ਜਿੱਥੇ ਕਿ ਪਾਣੀ ਦਾ ਬ- ਕਾਫੀ ਜ਼ਿਆਦਾ ਬਹਾਵ ਜੋ ਆ ਵੱਧ ਚੁੱਕਿਆ, ਪਿੰਡਾਂ ਦੇ ਵਿੱਚ ਪਾਣੀ ਜਾ ਰਿਹਾ ਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਅਜੇ ਤੱਕ ਕੋਈ ਵੀ ਸਹੂਲਤ ਪਿੰਡਾਂ ਦੇ ਵਿੱਚ ਪ੍ਰੋਵਾਈਡ ਕਰਵਾ ਕੇ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਦੱਸਿਆ ਜਾਂਦਾ ਹੈ ਕਿ ਨਾ ਕੋਈ ਇੱਥੇ ਬੇੜੀਆਂ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਨਾਲ ਭਾਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ?
ਅੱਛਾ ਭਾਜੀ, ਜੋ ਇੱਥੇ ਕੋਰੀਡੋਰ ਤੋਂ ਬਾਰਾਂ ਬਾਰਾਂ ਫੀਸਦੀ ਫੁੱਟ ਜੋ ਹੈਗਾ ਪਾਣੀ ਉੱਪਰ ਜਾ ਚੁੱਕਿਆ ਆ, ਬੰਨ ਕਾਫੀ ਉੱਚਾ ਹੋ ਚੁੱਕਿਆ ਆ। ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਜੋ ਸਰ ਇੱਥੋਂ ਹੁਣ ਪਾਣੀ ਜੋ ਲੈਣ ਜੋ ਸੜਕ ਆ, ਉਹ ਉਹਦੇ ਉੱਪਰੋਂ ਦੀ ਗੁਜ਼ਰ ਕੇ ਜਾ ਕੇ ਪਿੰਡਾਂ ਦੇ ਵਿੱਚ ਜੋ ਕਿ ਪਾਣੀ ਵੜ ਚੁੱਕਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਭਾਜੀ, ਬਹੁਤ ਬੁਰੇ ਹਾਲਾਤ ਆ। ਜਿੰਨੀ ਰੋਡ ਉੱਚੀ ਹੋ ਚੁੱਕੀ ਆ, ਉਹਦੇ ਕਰਕੇ ਹੀ ਪਾਣੀ ਗਾੜੀ ਕ੍ਰਾਸ ਨਹੀਂ ਹੋ ਰਿਹਾ।
ਜੀ।
ਉਹਦੇ ਬੰਨ ਕਰਕੇ ਹੀ ਇੱਧਰ ਪਿੱਛੇ ਜੋ ਸੱਜੇ ਪਾਸੇ ਦੀ ਦੇਖ ਰਹੇ ਹੋ, ਲੋਕਾਂ ਦੇ ਘਰਾਂ 'ਚ ਪਾਣੀ ਆ, ਖੇਤਾਂ 'ਚ ਪਾਣੀ ਆ, ਫਸਲ ਤੇ ਬਿਲਕੁਲ ਬਰਬਾਦ ਹੋ ਗਈ।
ਜੀ ਜੀ ਜੀ।
ਮੈਂ ਹੁਣੇ ਪਿੱਛੋਂ ਹੋ ਕੇ ਆਇਆ, ਮੇਰਾ ਫਰੈਂਡ ਆ ਉੱਥੇ, ਉਹਨਾਂ ਦੇ ਸੂਰ ਸੀਗੇ, ਉਹਨਾਂ ਦਾ ਫਾਰਮ ਸੀਗਾ।
ਜੀ।
ਉਹ ਚਾਹਦੇ ਸੂਰ ਪੰਜ ਪੰਜ ਦਸ ਦਸ ਫੁੱਟ ਪਾਣੀ ਦੇ ਵਿੱਚ ਡੁੱਬੇ ਪਏ ਨੇ।
ਜੀ।
ਹਾਂਜੀ, ਬਹੁਤ ਬੁਰਾ ਹਾਲ ਆ। ਇੱਕ ਆਈ ਸੀ ਗੱਡੀ ਹੁਣੇ ਪ੍ਰਸ਼ਾਸਨ ਦੀ, ਬਸ ਗੋਂਗਲੋਂ ਤੋਂ ਮਿੱਟੀ ਝਾੜ ਕੇ ਚਲੀ ਗਈ ਬਸ ਵੀ ਹਾਂ ਇਹ ਬੇਟੀ ਲੈ ਕੇ ਆਉਂਦੇ, ਬਟ ਕੋਈ ਨਹੀਂ।
ਜੀ।
ਬਾਕੀ ਵੇਖ ਰਹੇ ਹੋ, ਬਾਕੀ ਬਹੁਤ ਬੁਰਾ ਹਾਲ ਆ। ਆਹ ਸਕੂਲ ਦਾ ਦੇਖੋ, ਫਸਲਾਂ ਦਾ ਬਹੁਤ ਔਖਾ, ਪਾਣੀ ਵੱਧ ਰਿਹਾ।
ਜੀ।
ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਵਿਜ਼ਿਟ ਕੀਤੇ ਨੂੰ, ਇਹਦੇ ਵਿੱਚ ਕੋਈ ਫੁੱਟ ਪਾਣੀ ਦਾ ਵਹਾਅ ਵਧਿਆ ਨਹੀਂ, ਘਟਿਆ ਨਹੀਂ ਹੈ, ਪਰ ਪਿੱਛੋਂ ਪਾਣੀ ਬਹੁਤ ਆ ਰਿਹਾ।
ਤੇ ਸਰ, ਪ੍ਰਸ਼ਾਸਨ ਦੇ ਉੱਤੋਂ ਕੀ ਮੰਗ ਚਾਹੁੰਦੇ ਆ ਕਿ ਹਾਂ ਕਿ ਪਿੰਡ ਵਾਸੀਆਂ ਜੋ ਨਜ਼ਦੀਕੀ ਪਿੰਡ ਬਾਰਡਰ ਏਰੀਆ ਪੈ ਜਾਂਦਾ, ਬਾਰਡਰ ਦੇ ਨਜ਼ਦੀਕੀ ਪਿੰਡ ਜਿਹੜੇ ਲੱਗਦੇ ਨੇ, ਉਹਨਾਂ ਨਾਲ ਕਿਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ ਆ, ਚਾਹੇ ਕਿਸ ਤਰ੍ਹਾਂ ਉਹਨਾਂ ਨੂੰ ਹਰ ਇੱਕ ਚੀਜ਼ ਮੁਹੱਈਆ ਕਰਾਈ ਜਾਵੇ, ਜਿਸ ਤਰ੍ਹਾਂ ਕੋਈ ਬੇੜੀ ਪਿੰਡਾਂ ਦੇ ਵਿੱਚ ਲਵਾਈ ਜਾਵੇ ਤਾਂ ਜੋ ਕਿ ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਕਿਸੇ ਨੂੰ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਪਿੰਡਾਂ ਦੇ ਵਿੱਚ ਜੋ ਕਿ ਘਰਾਂ ਦੇ ਵਿੱਚ, ਜਿਸ ਘਰ ਦੇ ਵਿੱਚ ਵੀ ਪਾਣੀ ਜ਼ਿਆਦਾ ਵੜ ਗਿਆ ਤੇ ਉਹ ਕਿਸੇ ਪਾਸੇ ਦਾ ਨਹੀਂ ਰਹਿ ਸਕਦਾ। ਸਾਡੇ ਨਾਲ ਭੁੱਲਰ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਭੁੱਲਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਜੋ ਅੱਜ ਰੋਡ ਕ੍ਰੋਸ ਕਰਕੇ ਨਾਲ ਦੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਆ, ਖੇਤਾਂ ਦਾ ਕਾਫੀ ਭਾਰੀ ਮਾਤਰਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਵੀ ਨੁਕਸਾਨ ਹੋ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨੁਕਸਾਨ ਤੇ ਵੇਖੋ ਬਹੁਤ ਜ਼ਿਆਦਾ ਵਾ ਲੋਕਾਂ ਦਾ, ਬਹੁਤ ਹੀ ਜ਼ਿਆਦਾ, ਪਰ ਪ੍ਰਸ਼ਾਸਨ ਦੇ ਤੇ ਪੂਰੇ ਪ੍ਰਬੰਧ ਨੇ, ਪਰ ਥੋੜੇ ਜਿਹੇ ਮੈਂ ਕਹਿੰਦਾ ਵੀ ਜਿਹੜੇ ਸਾਡੇ ਮੁਲਾਜ਼ਮ ਭਰਾ ਨੇ, ਉਹਨਾਂ ਨੂੰ ਵੀ ਇਸ ਵੱਲ ਥੋੜਾ ਜ਼ਿਆਦਾ ਧਿਆਨ ਦੇਣਾ ਚਾਹੀਦਾ ਵਾ ਵੀ ਉਹ ਆਪਣੀ ਡਿਊਟੀ ਨੂੰ ਡਿਊਟੀ ਸਮਝਣ ਤੇ ਜ਼ਿੰਮੇਦਾਰਾਂ ਦਾ ਸਾਥ ਦੇਣ ਤੇ ਉਹਨਾਂ ਦੇ ਅੰਗ ਸੰਗ ਸਹਾਈ ਹੋਣ, ਤੇ ਜਿਹੜੇ ਕੋਈ ਪ੍ਰਸ਼ਾਸਨ ਦੀ ਜੇ ਕੋਈ ਹੈਗੀ ਆ ਤੇ ਉਹ ਵੀ ਪ੍ਰਸ਼ਾਸਨ ਵੀ ਥੋੜਾ ਜਿਹਾ ਤੇਜ਼ ਹੋਵੇ, ਅਲਰਟ ਰਵੇ।
ਜੀ। ਅਲਰਟ ਰਹੇ, ਠੀਕ ਹੈ।
ਨੁਕਸਾਨ ਆ ਅਜੇ ਕੋਈ ਚਲੋ ਸ਼ੁਰੂਆਤ ਆ, ਵੀ ਵੱਧ ਵੀ ਸਕਦਾ ਵਾ, ਪ੍ਰਸ਼ਾਸਨ ਹੁਣ ਵੀ ਧਿਆਨ ਦੇਵੇ ਤੇ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਵੇ।
ਠੀਕ ਹੈ ਜੀ।
ਅੱਛਾ ਵੀ
ਅਸੀਂ ਇਸ ਵਕਤ ਡੇਰਾ ਬਾਬਾ ਨਾਨਕ ਕੋਰੀਡੋਰ ਤੇ ਆ ਤੇ ਅਸੀਂ ਕੋਰੀਡੋਰ ਦੇ ਨਾਲ ਸਾਡੇ ਡੇਰੇ ਆ, ਪਿੰਡ ਚੰਦੂ ਨੰਗਲ ਆ। ਸਾਡੇ ਅੱਧੇ ਜੀ ਅਸੀਂ ਆਪਣੇ ਟਰੈਕਟਰ ਦੇ ਉੱਤੇ ਦੋ ਬੱਚੇ ਤੇ ਦੋਵੇਂ ਜੀ ਆਪ ਤਿੰਨ ਡੰਗਰ ਲੈ ਕੇ ਆਏ ਆ। ਸਾਡੇ ਪੰਜ ਛੇ ਡੰਗਰ, ਦੋ ਜੀ ਸਾਡੇ ਮੇਰੇ ਦੇਰ ਦਰਾਣੀ ਉੱਥੇ ਫਸੇ ਹੋਏ ਨੇ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਜੀ ਜਿੰਨੇ ਵੀ ਆ ਸਾਰੇ ਉੱਥੋਂ ਕੱਢੇ ਜਾਣ।
ਤੁਸੀਂ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਕੀਤਾ?
ਕੀਤਾ ਵਾ, ਸਾਡੀ ਕੋਈ ਨਹੀਂ ਬਾਤ ਪੁੱਛਣ ਡਿਆ। ਪਹਿਲਾਂ ਬਹੁਤ ਖਬਰਾਂ ਆਉਂਦੀਆਂ ਸੀ, ਕੋਈ ਕਿਸ਼ਤੀ ਨਹੀਂ ਆਉਣ ਡਈ, ਕੁਛ ਨਹੀਂ ਆਉਣ ਡਈ ਹੈਗੀ, ਕੋਈ ਨਹੀਂ ਪੁੱਜਣ ਡਿਆ ਹੈਗਾ। ਗੱਡੀਆਂ ਆਣ ਕੇ ਇੱਥੋਂ ਵੇਖ ਕੇ ਖਲੋ ਕੇ ਚਲ ਜਾਂਦੀਆਂ ਨੇ। ਸਾਡਾ ਬਹੁਤ ਮੰਦਾ ਹਾਲ ਆ। ਸਾਡੇ ਜੀ ਮਿਲ ਜਾਣ, ਸਾਡੇ ਜੀ ਕੱਢ ਦੋ ਬਸ, ਤੁਹਾਨੂੰ ਕੁਛ ਨਹੀਂ ਚਾਹੀਦਾ। ਸਾਡੇ ਜੀ ਚਾਹੀਦੇ ਨੇ ਸਾਨੂੰ, ਉੱਥੋਂ ਸਹੀ ਸਲਾਮਤ ਨਿਕਲ ਜਾਣ ਬਸ। ਮੰਗ ਨਹੀਂ ਕਰਦੇ ਅਸੀਂ, ਕੁਛ ਨਹੀਂ ਲੈਣਾ ਚਾਹੁੰਦੇ, ਸਾਡੇ ਜੀ ਕੱਢ ਦੇਣ। ਪਾਣੀ ਗਿਆਰਾਂ ਫੁੱਟ ਪਾਣੀ ਚੱਲਣ ਡਿਆ ਸਾਡੇ ਘਰ ਵਿੱਚ ਇਸ ਵਕਤ। ਸਾਡੇ ਕੋਲ ਕੁਛ ਨਹੀਂ ਸਾਂਭਿਆ ਗਿਆ ਹੈਗਾ, ਕੋਈ ਦਾਣਾ ਫੱਕਾ, ਕੋਈ ਬਿਸਤਰਾ, ਕੋਈ ਲੀੜਾ ਨਹੀਂ। ਆਪਾਂ ਇੱਦਾਂ ਹੀ ਆਏ ਆ। ਆ ਜਿੰਨੇ ਕੁ ਤਿੰਨ ਚਾਰ ਡੰਗਰ ਆਏ ਟਰੈਕਟਰ ਮਗਰ, ਉਹ ਆਪਾਂ ਕੋਰੀਡੋਰ ਤੇ ਲਾ ਕੇ ਖਲੋਤੇ ਆ। ਸਾਡਾ ਅੱਧਿਓਂ ਵੱਧ ਪਰਿਵਾਰ ਹੈ, ਬਾਕੀ ਬਾਹਰੀਆ ਪਰਿਵਾਰ ਸਾਡਾ ਸਭ ਉੱਥੇ ਫਸਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ
ਅੱਛਾ ਵਾਹਿਗੁਰੂ ਜੀ, ਕੀ ਕਹਿਣਾ ਚਾਹੋਗੇ? ਅੱਜ ਚਾਕਾਂ ਵਾਲੀ ਅੱਡੇ ਦੇ ਵਿੱਚ ਜੋ ਕਿ ਪਾਣੀ ਦਾ ਵਹਾਅ ਬਹੁਤ ਵੱਧ ਚੁੱਕਿਆ ਹੈ ਤੇ ਪਿੰਡਾਂ ਦੇ ਪਿੰਡ ਜੋ ਕਿ ਪਿੱਛੇ ਉੱਧਰ ਵੇਖਿਆ ਜਾਵੇ ਤੇ ਡੰਗਰ ਵੱਛੇ ਵੀ ਉਹ ਸਾਹਮਣੇ ਹੀ ਦਿਖਾਈ ਨਜ਼ਰ ਦਿੰਦੇ ਨੇ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚ ਜੋ ਕਿ ਵੜ ਚੁੱਕੇ ਨੇ।
ਹਾਂਜੀ ਹਾਂਜੀ। ਦੇਖੋ ਜੀ, ਇਹ ਹੜ੍ਹ ਦੀ ਮਾਰ ਜਿਹੜੀ ਇਹ ਝੱਲਣੀ ਪੈਣ ਡਈ ਆ ਇਹ ਡੇਰਾ ਬਾਬਾ ਨਾਨਕ ਵੱਲੋਂ। ਪਿਛਲੀ ਵਾਰ ਜਿਹੜਾ ਦੋ ਹਜ਼ਾਰ ਤੇਈ ਚ ਆਇਆ ਸੀਗਾ ਹੜ੍ਹ, ਉਹਦਾ ਪਾਣੀ ਘੱਟ ਸੀਗਾ।
ਜੀ ਜੀ ਜੀ
ਇਸ ਵਾਰ ਪਾਣੀ ਜਿਹੜਾ ਪਾਣੀ ਦਾ ਪੱਧਰ ਬਹੁਤ ਵੱਧ ਚੁੱਕਿਆ।
ਜੀ
ਚਾਕਾਂ ਵਾਲੀ ਪਿੰਡ ਤੱਕ ਜਿਹੜਾ ਪਾਣੀ ਪਹੁੰਚ ਪਹੁੰਚ ਚੁੱਕਿਆ ਆ। ਜਿਹੜੇ ਡੇਰਿਆਂ ਦੇ ਵਿੱਚ ਲੋਕੀ ਫਸੇ ਪਏ ਨੇ, ਲਾਗੇ ਛਾਗੇ ਪਿੰਡਾਂ ਨੇ, ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਡੰਗਰ ਤੱਕ ਅੰਦਰ ਨੇ ਅਜੇ ਤੱਕ।
ਜੀ
ਅਜੇ ਤੇ ਇੱਥੇ ਅ, ਸ- ਅ, ਜਿਹੜੇ ਪੁਖਤਾ ਅ, ਜਿਹੜੇ ਸੜਕ ਥਾਣੀ ਪਾਣੀ ਲੰਘਦਾ ਪਿਆ ਆ।
ਜੀ ਜੀ।
ਸੋ ਬੜੇ ਮਾੜੇ ਹਾਲਾਤ ਨੇ ਪਿੰਡਾਂ ਦੇ।
ਇਹ ਲੋਕਲ
ਤੇ ਬਾਕੀ ਜੋ ਵੀ ਆ ਸਾਡੀ ਯੂਨਾਈਟਿਡ ਸਿੱਖ ਸੰਸਥਾ ਵੱਲੋਂ ਜੋ ਵੀ ਕਿਸੇ ਪ੍ਰਕਾਰ ਦੀ ਇਹਨੂੰ ਹਰ ਵਾਰ ਅਸੀਂ ਜਿਹੜੀ ਪਿਛਲੀ ਵਾਰ ਹੀ ਆਪਾਂ ਜਿਹੜਾ ਜੋ ਵੀ ਇਹਨਾਂ ਨੂੰ ਸਹੂਲਤ ਦੀ ਲੋੜ ਸੀਗੀ, ਮੈਡੀਕਲ ਸਹਾਇਤਾ ਹੋ ਗਈ ਜਾਂ ਡੰਗਰਾਂ ਦੇ ਚਾਰੇ ਦੇ ਲਈ ਜਾਂ ਕਿਸੇ ਦਾ ਮਕਾਨ ਵਗੈਰਾ ਢਹਿ ਜਾਂਦਾ, ਰੱਬ ਨਾ ਕਰੇ ਇਹੋ ਜਿਹੀ ਆਫਤ ਵੈਸੇ ਤੇ ਪਏ ਕਿਸੇ ਤੇ, ਜੇ ਆਉਂਦੀ ਆ ਤਾਂ ਅਸੀਂ ਯੂਨਾਈਟਿਡ ਸਿੱਖ ਦੀ ਟੀਮ ਵੱਲੋਂ ਇਹਨਾਂ ਦੇ ਪੂਰੇ ਨਾਲ ਅਹ, ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ।
ਜੀ ਜੀ ਜੀ, ਠੀਕ ਹੈ। ਤੇ ਸਰ, ਪ੍ਰਸ਼ਾਸਨ ਵੱਲੋਂ ਕੋਈ ਅਜੇ ਤੱਕ ਕੋਈ ਬੇੜੀਆਂ ਮੁਹੱਈਆ ਕਰਵਾਈਆਂ ਗਈਆਂ ਹਨ ਪਿੰਡਾਂ ਵਿੱਚ ਕਿ ਚਾਹੇ ਕਿਸ ਤਰ੍ਹਾਂ ਚੱਲ ਰਿਹਾ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਤੇ ਅਜੇ ਦੇਖੋ ਚੱਲਣ ਡਿਆ, ਪ੍ਰਸ਼ਾਸਨ ਵੱਲੋਂ ਵੀ ਜੋ ਪ੍ਰੋਸੀਜਰ ਜਾਂ ਚੱਲਦਾ ਪਿਆ ਉਹ ਵੀ ਚੱਲਦਾ ਪਿਆ, ਉਹਨਾਂ ਦਾ ਵੀ ਚੱਲਦਾ ਪਿਆ।
ਜੀ।
ਅਜੇ ਇਹ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਪ੍ਰਸ਼ਾਸਨ ਜ਼ਰਾ ਖਲੋਤਾ ਆ।
ਜੀ।
ਸੋ ਉਹ ਉਹਨਾਂ ਦੀ ਜ਼ਿੰਮੇਵਾਰੀ, ਉਹ ਉਹ ਦੱਸ ਸਕਦੇ ਨੇ ਵੀ ਆਪਾਂ ਕੀ ਕਰਦੇ ਪਏ ਆ।
ਜੀ।
ਠੀਕ ਹੈ ਜੀ।
ਪਿੰਡ ਹੈ ਜੀ, ਬਹੁਤ ਜ਼ਿਆਦਾ ਪਿੰਡ ਹੈ। ਗੁਰਦਾਸਪੁਰ ਤੋਂ ਇੱਧਰ ਨੂੰ ਆਈਏ, ਕਿੰਨੇ ਪਿੰਡ ਸ਼ੁਰੂ ਮਤਲਬ ਜਿਨ੍ਹਾਂ
ਜੀ
ਇਹ ਘੱਟੋ ਘੱਟ ਸੌ ਡੇਢ ਸੌ ਪਿੰਡ ਹੋਣਾ।
ਦੇ ਉੱਤੇ ਮੀਂਹ ਜਿਹੜਾ ਨਾ ਬਾਰਿਸ਼ ਆ ਚੁੱਕੀ ਆ
ਜੀ,
ਇਧਰ ਗਾਂਹ ਪਤਾ ਹੀ ਨਹੀਂ ਕੋਈ ਘੋਨੇ ਵਾਲ।
ਤੇ ਪਾਣੀ ਜਿਹੜਾ ਉਹ ਆ ਗਿਆ ਵਾ।
ਠੀਕ ਹੈ ਜੀ।
ਹਾਂਜੀ।
ਤੇ ਸਰ, ਸਰਕਾਰ ਵੱਲੋਂ ਕੋਈ ਇਹੋ ਜਿਹੀ ਕੋਈ ਚੀਜ਼ ਪਿੰਡ ਵਿੱਚ ਕੋਈ ਸੁਰੱਖਿਆ, ਚਾਹੇ ਕੋਈ ਮੁਹੱਈਆ ਚੀਜ਼ ਕਰਾਈ ਹੋਵੇ, ਜਿੱਦਾਂ ਕਿਸ਼ਤੀ ਵਗੈਰਾ ਆ, ਚਾਹੇ ਕੋਈ ਖਾਣ ਪੀਣ ਨੂੰ ਕੋਈ ਰਾਸ਼ਨ, ਕੋਈ ਪ੍ਰਬੰਧ ਕੋਈ?
ਦੇਖੋ ਜੀ, ਸਾਰਾ ਕੁਝ ਹੀ ਚਾਹੀਦਾ ਵਾ, ਕਿਸ਼ਤੀਆਂ ਵੀ ਚਾਹੀਦੀਆਂ, ਖਾਣ ਪੀਣ ਵਾਸਤੇ ਰਾਸ਼ਨ ਵੀ ਚਾਹੀਦਾ ਵਾ।
ਜੀ।
ਹਾਂਜੀ, ਹੁਣ ਜਿਹੜੇ ਵਿਚਾਰੇ ਫਸੇ ਆ ਉਹਨਾਂ ਵਾਸਤੇ ਰਾਸ਼ਨ ਬਹੁਤ ਹੀ ਮਤਲਬ ਜ਼ਰੂਰੀ ਆ ਪਹੁੰਚਾਉਣਾ। ਹਾਂਜੀ।
ਪ੍ਰਸ਼ਾਸਨ ਅੱਗੇ ਸਰ ਕੀ ਮੰਗ ਕਰਨਾ ਚਾਹੋਗੇ ਜੋ ਪੀੜਤ ਪਰਿਵਾਰ ਨੇ?
ਉਹਦੇ ਆ ਭੁੱਖ ਲੰਘ ਗਿਆ, ਆ ਭੁੱਖ ਲੰਘ ਗਈ, ਹੋਰ ਕੀ ਆ।
ਅੱਛਾ।
ਜੀ, ਕੀ ਕਹਿਣਾ ਚਾਹੋਗੇ ਵੀਰ ਜੀ?
ਸਰਕਾਰ ਤੇ ਆ ਭੁੱਖ ਲੰਘ ਗਿਆ ਵੀਰ।
ਜੀ।
ਆਇਆ ਬੰਦਾ ਦੱਸੋ ਕਿ ਇੱਥੇ ਕੋਈ ਪੁਲਿਸ ਵਾਲਾ ਕੋਈ ਬੰਦਾ ਆਵੇ ਆ ਗਾਂਹ ਪਿੱਛੇ ਖਲੋ ਗਏ ਆਣ ਕੇ ਵੇਖੋ।
ਪ੍ਰਸ਼ਾਸਨ ਨੇ ਉਹਨੂੰ ਕੀ ਦੇ ਦੇਣਾ? ਕੁਝ ਨਹੀਂ ਦੇਣਾ
ਆਹੋ,
ਜੀ।
ਪ੍ਰਸ਼ਾਸਨ ਨੇ ਉਹਨੂੰ।
ਪਿੱਛੇ ਖਲੋ ਗਏ ਆਣ ਕੇ, ਉਹਨਾਂ ਨੇ ਕਿਹੜਾ ਗਾਂਹ ਪੁੱਛਣਾ ਆਣ ਕੇ, ਪਾਣੀ 'ਚ ਬੰਦਾ ਕੀ ਆਉਣ ਡਿਆ ਗਾਂਹ ਆਣ ਕੇ ਕੀ ਹਾਂ ਕਿ ਬਈ ਆਪਾਂ ਚੱਲੀਏ ਅਗਲੇ ਬੰਨੇ ਆਣ ਕੇ।
ਪਿੰਡ ਪਿੰਡ ਵਾਸੀਆਂ ਨੂੰ ਕੋਈ ਵੀ ਇੱਥੇ ਹੱਲੇ ਤੱਕ ਕਹਿਣ ਦਾ ਭਾਵ ਆ ਕਿ ਵੀਰ ਜੀ ਉਹਨਾਂ ਦਾ ਕਹਿਣ ਦਾ ਭਾਵ ਕਿ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਜੋ ਆ ਕਿ ਇੱਥੇ ਨਹੀਂ ਪਹੁੰਚਿਆ ਕਿ ਜਿਸ ਨੇ ਪਿੰਡ ਵਾਸੀਆਂ ਦੀ ਸਾਰ ਲਈ ਹੋਵੇ।